ਜਦੋਂ ਉਹਦਾ ਬਰਥ ਹੋਇਆ, ਉਦੋਂ ਉਹਦੇ ਮਦਰ ਫਾਦਰ ਦਾ ਡਾਈਵੋਰਸ ਹੋ ਗਿਆ। ਉਹ ਛੇ ਮਹੀਨੇ ਦੀ ਸੀ। ਇਹਦੇ 'ਚ ਉਹਦਾ ਕਸੂਰ ਹੈ? ਜੇ ਤੁਸੀਂ ਡਾਈਵੋਰਸ ਲੈਣਾ ਤਾਂ ਉਹਨੂੰ ਪੈਦਾ ਹੀ ਕਿਉਂ ਕੀਤਾ? ਜਾਂ ਫਿਰ ਉਹਦੇ ਲਈ ਜ਼ਿੰਮੇਵਾਰੀ ਨਿਭਾਓ। ਓਕੇ, ਉਹ ਸੈਪਰੇਟ ਹੋ ਗਏ, ਉਹਨੂੰ ਉਹਦੇ ਮਾਮਾ ਜੀ ਨੇ ਪਾਲਿਆ। ਹੁਣ ਜਿਹੜੇ ਬੱਚੇ ਦੀ ਮਾਂ ਨਹੀਂ, ਜਿਹੜੇ ਬੱਚੇ ਦਾ ਬਾਪ ਨਹੀਂ, ਪਤਾ ਨਹੀਂ ਹੁਣ ਰੱਬ ਜਾਣੇ ਕਿੱਥੇ ਕਮੀ ਰਹਿ ਗਈ ਜਾਂ ਕੋਈ, ਹਾਲਾਂਕਿ ਮਾਮਾ ਜੀ ਨੇ ਬਹੁਤ ਜ਼ਿੰਮੇਵਾਰੀ ਨਾਲ, ਬਹੁਤ ਪਿਆਰ ਨਾਲ ਉਹਨੂੰ ਪਾਲਿਆ, ਪਰ ਉਹ ਲੜਕੀ ਜਿੱਦਾਂ ਥੋੜ੍ਹੇ ਜਿਹੇ ਸੁਭਾਅ ਦੀ ਸਿੱਧੀ ਹੈ ਸਟਾਰਟਿੰਗ ਤੋਂ, ਚੁਸਤ ਚਲਾਕ ਨਹੀਂ ਹੈ, ਠੀਕ ਹੈ, ਥੋੜ੍ਹਾ ਕੰਮ ਕਰਨ ਨੂੰ ਮਤਲਬ ਸਲੋ ਆ, ਆਮ ਆਮ ਕੁੜੀਆਂ ਵਰਗੀ ਨਹੀਂ ਸੀ ਇਹ, ਥੋੜ੍ਹਾ ਮਤਲਬ ਕਹਿ ਸਕਦੇ ਹੋ ਵੀ ਉਹਨਾਂ ਤੋਂ ਥੋੜ੍ਹੇ ਜਿਹਾ ਨਿੰਮਦੀ ਸੀ ਵਿਚਾਰੀ। ਅੱਛਾ, ਜਦੋਂ ਕੋਈ ਵੀ ਬੱਚਾ ਜਵਾਨ ਹੁੰਦਾ ਤੇ ਆਮ ਹੀ ਹੁੰਦਾ ਜਿਹਦਾ ਵਿਆਹ ਕਰ ਦੋ। ਉਹਨਾਂ ਨੇ ਵੀ ਉਹਦਾ ਵਿਆਹ ਕੀਤਾ, ਵਿਆਹ ਵੀ ਅੱਛਾ ਖਾਸਾ ਕੀਤਾ। ਹੁਣ ਸਾਹਮਣੇ ਵਾਲਿਆਂ ਨੂੰ ਵੀ ਪਤਾ ਸੀ ਵੀ ਕੁੜੀ ਇੱਦਾਂ ਦੀ ਹੈ, ਉਹ ਵੀ ਲੋੜਵੰਦ ਸੀ, ਉਹਨਾਂ ਨੇ ਵਿਆਹ ਕਰ ਦਿੱਤਾ। ਹੁਣ ਵਿਆਹਾਂ ਦੇ ਬਾਅਦ ਅਕਸਰ ਕੀ ਹੁੰਦਾ, ਆਮ ਹੀ ਜਿਸਮਾਨੀ ਰਿਸ਼ਤੇ ਆ, ਠੀਕ ਆ, ਪਿਆਰ ਦੇ ਜਾਂ ਮਾਨਸਿਕ ਤੌਰ ਤੇ ਹੋਣ ਨਾ ਹੋਣ, ਸਰੀਰਕ ਤਾਂ ਬਣ ਹੀ ਜਾਣੇ।
ਹੂੰ।
ਉਹ ਲੜਕੀ ਦੇ ਸਾਲ ਡੇਢ ਸਾਲ ਬਾਅਦ ਬੇਟਾ ਪੈਦਾ ਹੋ ਗਿਆ, ਠੀਕ ਹੈ। ਹੁਣ ਜਿਹੜੀ ਆਪਣੇ ਆਪ ਨੂੰ ਨਹੀਂ ਪੂਰੀ ਤਰ੍ਹਾਂ ਸੰਭਾਲ ਪਾਉਂਦੀ, ਉਹਦੇ ਬੱਚਾ ਹੋ ਗਿਆ, ਠੀਕ ਹੈ। ਬੱਚਾ ਹੋਇਆ, ਹੁਣ ਉਹ ਕੇਅਰ ਮੰਗਦਾ, ਉਹ ਉਹਦੀ ਮਦਰ ਇਨ ਲਾਅ ਕਰ ਰਹੀ ਆ। ਮਦਰ ਇਨ ਲਾਅ ਵੀ ਕਿਤੇ ਨਾ ਕਿਤੇ ਤੰਗ ਹੋ ਜਾਂਦੀ ਹੋਣੀ ਆ, ਉਹ ਉਹਨੂੰ ਕੁਛ ਨਾ ਕੁਛ ਕਹਿੰਦੀ ਆ, ਉਹਨਾਂ ਦੀ ਲੜਾਈ ਹੋ ਜਾਂਦੀ ਹੈ। ਮਤਲਬ ਉਹ ਇੰਨੀ ਇੱਕ ਲੜਕੀ ਡਿਪਰੈਸ਼ਨ ਚਲੀ ਜਾਂਦੀ ਆ। ਮਤਲਬ ਇਹ ਸਾਰਾ ਕੁਝ ਚੱਲਦਾ ਰਹਿੰਦਾ ਅੱਠ ਦਸ ਸਾਲ ਇੱਦਾਂ ਹੀ। ਕਦੇ ਉਹਨੂੰ ਛੱਡ ਜਾਂਦੇ ਆ ਫਿਰ ਮਾਮੇ ਦੇ ਘਰ, ਉਹ ਮਾਮਾ ਜੀ ਦੀ ਵੀ ਡੈਥ ਹੋ ਜਾਂਦੀ ਆ, ਅੱਗੋਂ ਉਹਨਾਂ ਦੇ ਬੇਟੇ, ਫਿਰ ਅੱਗੋਂ ਬੇਟੇ ਮਤਲਬ ਜਾਂ ਉਹਨਾਂ ਦੀਆਂ ਵਾਈਫ ਜਿਹੜੀਆਂ ਹੁੰਦੀਆਂ, ਉਹਨਾਂ ਦਾ ਉਹ ਰਿਸ਼ਤਾ ਨਹੀਂ ਹੁੰਦਾ।
ਹੂੰ।
ਮੈਂ ਫਰੈਂਕਲੀ ਇਸ ਗੱਲ ਨੂੰ ਕਹਾਂ, ਮਾਮਾ ਫਿਰ ਵੀ ਆਪਣੇ ਭਾਂਜੇ ਭਾਂਜੀਆਂ ਨੂੰ ਪਿਆਰ ਕਰਦਾ, ਅਗਾਂਹ ਉਹਨਾਂ ਦੇ ਬੱਚਿਆਂ ਦੀ ਤਾਂ ਕੋਈ ਡਿਊਟੀ ਨਹੀਂ।
ਕੋਈ ਡਿਊਟੀ।
ਹੁਣ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਵੀ ਲੱਗਦਾ ਵੀ ਸਾਡੇ ਫਾਦਰ ਨੇ ਡਿਊਟੀ ਪੂਰੀ ਕਰਤੀ ਜੀ, ਇਹਦਾ ਵਿਆਹ ਕਰਤਾ, ਅਸੀਂ ਕੀ ਕਰੀਏ, ਠੀਕ ਹੈ। ਮਾਂ ਬਾਪ ਨੇ ਕਦੇ ਸਾਰ ਹੀ ਨਹੀਂ ਲਈ ਵਾਪਸ, ਠੀਕ ਹੈ। ਉਹ ਲੜਕੀ ਅੱਠ ਦਸ ਸਾਲ ਇੱਦਾਂ ਚੱਲਦਾ ਰਹਿੰਦਾ ਤਾਂ ਮਤਲਬ ਇੱਕ ਦਿਨ ਫਿਰ ਪੋਜੀਸ਼ਨ ਇੱਦਾਂ ਦੀ ਬਣਦੀ ਹੈ ਵੀ ਜਿੱਦਾਂ ਬਾਰ-ਬਾਰ ਉਹਨੂੰ ਛੱਡ ਕੇ ਜਾਂਦੇ ਸੀ, ਇਹਦਾ ਇਲਾਜ ਕਰਾਓ, ਇਹ ਕਰੋ, ਉਹ ਕਰੋ। ਉਹ ਲੜਕੀ ਫਿਰ ਆਪਣੇ ਘਰ 'ਚ, ਮਾਮਾ ਜੀ ਦੇ ਘਰ 'ਚ, ਮਤਲਬ ਇੱਕ ਦਿਨ ਕੋਈ ਦਰਵਾਜ਼ਾ ਖੁੱਲ੍ਹਾ ਰਹਿ ਜਾਂਦਾ, ਸ਼ਾਮ ਦਾ ਟਾਈਮ ਹੈ, ਉਹਨੂੰ ਲੱਗਦਾ ਮੈਂ ਆਪਣੇ ਬੇਟੇ ਨੂੰ ਮਿਲਾਂ। ਹੁਣ ਬੇਟਾ ਵੀ ਸੱਤ ਅੱਠ ਸਾਲ ਦਾ ਹੋ ਚੁੱਕਿਆ, ਖਿੱਚ ਤਾਂ ਹੈ ਨਾ, ਮਾਂ ਤਾਂ ਹੈ। ਉਹ ਉਹਨੂੰ ਮਿਲਣ ਦੇ ਲਈ, ਉਹਨੂੰ ਕੋਈ ਪਤਾ ਨਹੀਂ ਮੈਂ ਕਿੱਧਰ ਨੂੰ ਜਾਣਾ ਜਾਂ ਕੀ ਗੱਲਬਾਤ ਆ, ਉਹ ਘਰੋਂ ਬਾਹਰ ਨਿਕਲਦੀ ਹੈ। ਰਾਤ ਦਾ ਟਾਈਮ ਹੋ ਗਿਆ, ਦੋ ਆਟੋ ਵਾਲੇ ਉਹਨੂੰ ਚੱਕ ਕੇ ਲੈ ਜਾਂਦੇ ਆ ਬਿਠਾ ਕੇ, ਠੀਕ ਹੈ। ਉਹੀ ਕੁਛ ਹੁੰਦਾ ਜੋ ਗੰਦੇ ਸਮਾਜ 'ਚ ਹੁੰਦਾ, ਠੀਕ ਹੈ। ਉਹ ਪਕੜੇ ਜਾਂਦੇ ਆ, ਉਹ ਜੇਲ੍ਹ 'ਚ ਹੈ ਇਸ ਟਾਈਮ 'ਤੇ। ਪਰ ਉਹਨਾਂ ਦੇ ਜੇਲ੍ਹ 'ਚ ਹੋਣ ਨੂੰ ਮੈਂ ਕੀ ਕਰਾਂ ਵੀ ਉਹ ਬੱਚੇ ਦੀ ਤਾਂ ਜ਼ਿੰਦਗੀ ਬਰਬਾਦ ਹੋ ਗਈ ਨਾ, ਠੀਕ ਹੈ। ਉਹਦੇ ਦਿਮਾਗ ਨੂੰ ਕਿੰਨਾ ਸਦਮਾ ਲੱਗਿਆ। ਹੁਣ ਨਾ ਉਹਨੂੰ ਸਾਰਾ ਪਰਿਵਾਰ ਲੈ ਕੇ ਜਾਣ ਨੂੰ ਤਿਆਰ ਆ, ਠੀਕ ਹੈ। ਔਰ ਜਦੋਂ ਵੀ ਕਦੇ ਕੋਈ ਮੌਕਾ ਆਉਂਦਾ, ਕੋਈ ਦਿਨ ਤਿਉਹਾਰ ਆਉਂਦਾ, ਕਿਸੇ ਦਾ ਬੱਚਾ ਆ ਜਾਏ, ਹੁਣ ਉਹ ਬੱਚਾ ਬਾਰਾਂ ਤੇਰਾਂ ਸਾਲ ਦਾ ਹੋ ਚੁੱਕਿਆ ਹੋਊਗਾ, ਠੀਕ ਹੈ। ਮੈਂ ਅੱਛਾ ਫਿਰ ਮੈਂ ਉਹਨਾਂ ਨਾਲ ਸੰਪਰਕ ਬਹੁਤ ਵਾਰੀ ਕੀਤਾ, ਸਮਝ ਗਏ ਬਈ ਈਵਨ ਉਹਦੇ ਹਸਬੈਂਡ ਦੀ ਇੱਥੋਂ ਤੱਕ ਵੀ ਰਿਕੁਐਸਟ ਕਰ ਲਈ ਵੀ ਰਾਜੇ ਅਸੀਂ ਤੁਹਾਨੂੰ ਪਰੇਸ਼ਾਨ ਨਹੀਂ ਕਰ ਰਹੇ ਕਿਸੇ ਵੀ ਤਰੀਕੇ ਦਾ, ਅਸੀਂ ਤੁਹਾਡੇ ਤੋਂ ਕੁਛ ਨਹੀਂ ਮੰਗ ਰਹੇ, ਇਹ ਇੱਥੇ ਹੈ ਕੋਈ ਗੱਲ ਨਹੀਂ, ਜਿੱਥੇ ਬਾਕੀ ਰੋਟੀ ਖਾਂਦੀ ਇਹ ਵੀ ਖਾ ਲੇ, ਪਰ ਇਹਦਾ ਇੰਨਾ ਕੁ ਹੱਕ ਤਾਂ ਹੈਗਾ ਵੀ ਚਾਰ ਛੇ ਮਹੀਨੇ ਬਾਅਦ ਇਹਨੂੰ ਇਹਦੇ ਬੇਟੇ ਨੇ ਮਿਲਾ ਦਿਆ ਕਰੋ, ਉਹਦਾ ਵੀ ਦਿਲ ਕਰਦਾ। ਜੋ ਬੱਚੇ ਦਾ ਵੀ ਇੰਨਾ ਕੁ ਹੱਕ ਤਾਂ ਹੈਗਾ, ਉਹਨੂੰ ਇਹ ਤਾਂ ਪਤਾ ਲੱਗੇ ਮੇਰੀ ਮਾਂ ਹੈ ਕਿੱਥੇ ਹੈ। ਪਰ ਸਮਾਜ ਐਡਾ ਕੁ ਜ਼ਾਲਮ ਆ ਜਾਂ ਇੰਨਾ ਮਤਲਬ ਕਾਨੂੰਨ ਜਾਂ ਹੋਰ ਜਿਹੜੀਆਂ ਗੱਲਾਂ ਆਪਾਂ ਕਰਦੇ ਉਹ ਕਿੱਥੇ ਆ ਜਾਂ ਕੀ ਗੱਲਬਾਤ ਆ, ਕਿੱਥੇ ਇਨਸਾਫ ਮਿਲਦਾ ਸਾਨੂੰ? ਜਾਂ ਆਪਾਂ ਗੱਲ ਕਿੱਥੋਂ ਸ਼ੁਰੂ ਕੀਤੀ ਸੀ, ਇਹ ਮੈਂ ਕਿਉਂ ਜ਼ਿਕਰ ਕੀਤਾ ਸੀ ਲੜਕੀ ਦਾ,
ਜੇਕਰ ਆਪਾਂ ਜਬਰ ਜਨਾਹ ਛੋਟੇ ਬੰਦੇ ਹੂੰ
ਜਬਰ ਜਨਾਹ ਦੇ। ਹੁਣ ਤੁਸੀਂ ਇੱਥੋਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਜੇ ਉਹ ਲੜਕੀ ਦੀ ਜ਼ਿੰਦਗੀ ਬਰਬਾਦ ਹੋ ਸਕਦੀ ਹੈ ਤੇ ਜਿਹੜੀਆਂ ਛੋਟੀਆਂ-ਛੋਟੀਆਂ ਬੱਚੀਆਂ ਨਾਲ ਹੋ ਸਕਦਾ, ਤਿੰਨ ਤਿੰਨ ਸਾਲ ਦੀਆਂ ਬੱਚੀਆਂ, ਉਹਦਾ ਕੋਈ ਅੰਗ ਡਿਵੈਲਪ ਹੋਇਆ ਹੈਂ? ਤੁਹਾਨੂੰ ਕੁਛ ਵੀ ਕਰਨ ਲੱਗੇ ਤੁਹਾਨੂੰ ਇਹ ਨਹੀਂ ਸਮਝ ਆਉਂਦੀ ਵੀ ਅਸੀਂ ਇਨਸਾਨ ਹੈਗੇ ਆ, ਤੁਹਾਡੇ ਨਾਲ ਤਾਂ ਫਿਰ ਡੰਗਰ ਹੀ ਚੰਗੇ ਆ। ਇਹੋ ਜਿਹੇ ਲੋਕਾਂ ਨੂੰ ਤਾਂ ਗੋਲੀ ਮਾਰ ਦੇਣੀ ਚਾਹੀਦੀ ਮੈਨੂੰ ਲੱਗਦਾ। ਮੇਰੇ ਵੱਸ 'ਚ ਨਹੀਂ ਚੱਲਦਾ, ਮੈਂ ਤੁਹਾਨੂੰ ਸਹੀ ਦੱਸਾਂ। ਇਹਦੇ ਲਈ ਇੱਕ ਨਾ ਇਹ ਰੀਅਲ ਇਨਸੀਡੈਂਟ ਆ, ਬਾਹਰ ਦੀ ਗੱਲ ਹੋਈ ਸੀ। ਇੱਕ ਦਸ ਸਾਲ ਦੇ ਬੱਚੇ ਦੇ ਨਾਲ ਰੇਪ ਹੋਇਆ, ਉਹਦਾ ਕੇਸ ਅਦਾਲਤ ਦੇ ਵਿੱਚ ਗਿਆ, ਜੱਜ ਨੇ ਉਸ ਬੰਦੇ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ, ਠੀਕ ਹੈ। ਪਰ ਉਹਦੀ ਮਦਰ ਵੀ ਉਸੇ ਕੋਰਟ ਸੀ, ਉਹਨੇ ਜੱਜ ਦੇ ਸਾਹਮਣੇ ਤੇ ਗੋਲੀ ਮਾਰਤੀ
ਕਿਹਦੀ ਮਾਂ ਨੇ? ਜਦੋਂ ਜਿਹੜੀ ਦੀ ਕੁੜੀ ਨਾਲ ਰੇਪ ਹੋਇਆ ਸੀ?
ਜਿਹਦੀ ਕੁੜੀ ਨਾਲ ਰੇਪ ਹੋਇਆ ਸੀ। ਹੁਣ ਉਹ ਮਾਂ ਦੇ ਦਿਲ ਤੇ ਕੀ ਬੀਤਦੀ ਹੈ ਜਦੋਂ ਉਹ ਆਪਣੇ ਬੱਚੇ ਵੱਲ ਦੇਖਦੀ ਹੈ? ਕੀ ਕਸੂਰ ਹੈ ਉਸ ਬੱਚੇ ਦਾ? ਇਹ ਵੀ ਤਾਂ ਸਾਡੇ ਸਮਾਜ ਦਾ ਹਿੱਸਾ ਨਾ। ਅਸੀਂ ਉਹ ਉਹ ਮਤਲਬ ਸਾਡੇ ਐਡਾ ਇਤਿਹਾਸ ਸਾਡਾ ਅਮੀਰ ਆ ਵੀ ਅਸੀਂ ਪਤਾ ਨਹੀਂ ਕਿੰਨੇ ਲੋਕਾਂ ਦੀਆਂ ਇੱਜ਼ਤਾਂ ਬਚਾਉਣ ਵਾਲੇ ਲੋਕ ਗਿਣੇ ਜਾਂਦੇ ਆ, ਠੀਕ ਆ।
ਹੂੰ
ਅਸੀਂ ਕਹਿੰਦੇ ਹਾਂ ਗਜਨੀ ਦੇ ਬਾਜ਼ਾਰ 'ਚ ਟਕੇ ਟਕੇ ਨੂੰ ਵਿਕਦੀਆਂ ਸੀਗੀਆਂ ਤੇ ਉੱਥੇ ਪੰਜਾਬੀਆਂ ਨੇ, ਸਿੰਘਾਂ ਨੇ ਉਹਨਾਂ ਦੀਆਂ ਇੱਜ਼ਤਾਂ ਬਚਾਈਆਂ ਜਾ ਜਾ ਕੇ,
ਹੂੰ
ਔਰ ਇਹ ਸੱਚ ਵੀ ਹੈ, ਇਹ 'ਚ ਕੋਈ ਦੋ ਰਾਏ ਵੀ ਨਹੀਂ ਹੈ, ਠੀਕ ਆ। ਤੇ ਅਸੀਂ ਖੁਦ ਹੀ ਕੀ ਕਰਨ ਲੱਗੇ ਹੋਏ ਹਾਂ, ਸਾਡੇ 'ਚੋਂ ਹੀ ਹੈ ਨਾ ਲੋਕ, ਵੀ ਸਾਡੀ ਮਾਨਸਿਕਤਾ ਇੰਨੀ ਥੱਲੇ ਡਿੱਗੀ ਹੈ।
ਹੂੰ
ਇਹ ਡੇ ਬਾਏ ਡੇ ਨਿਘਾਰ ਹੀ ਆ ਰਿਹਾ ਨਾ ਸੋਚ 'ਚ, ਹੋਰ ਤਾਂ ਕੁਛ ਨਹੀਂ।
ਹੂੰ
ਕਿਉਂ? ਕਿਉਂਕਿ ਅਸੀਂ ਆਪਣੀ ਜੜ੍ਹਾਂ ਨੂੰ ਨਹੀਂ ਫੜ ਕੇ ਰੱਖ ਰਹੇ,
ਹੂੰ
ਅਸੀਂ ਆਪਣੀ ਵਿਰਾਸਤ ਦੇ, ਜੋ ਸਾਡੀ ਵਿਰਾਸਤ ਉਹ ਅਸੀਂ ਆਪਣੇ ਕੱਲ੍ਹ ਨੂੰ ਦੇ ਹੀ ਨਹੀਂ ਰਹੇ,
ਨਹੀਂ ਨਹੀਂ।
ਠੀਕ ਹੈ ਨਾ। ਜੇ ਅਸੀਂ ਵੈਸਟਰਨ ਕੰਟਰੀਜ਼ ਦੀ ਰੀਸ ਕਰਦੇ ਆ ਨਾ, ਮਤਲਬ ਉਹਨਾਂ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਜਾਂ ਉਹਨਾਂ ਦੇ ਵਿੱਚ ਖੁੱਲ੍ਹ ਆ ਜਾਂ ਕੁਛ ਵੀ ਆ, ਪਰ ਉੱਥੇ ਕੰਸੈਂਟ ਨਾਲ ਹੁੰਦਾ ਜੋ ਵੀ ਹੁੰਦਾ, ਠੀਕ ਆ।
ਹੂੰ
ਉੱਥੇ ਡੰਗਰਾਂ ਦੀ ਤਰ੍ਹਾਂ ਨਹੀਂ ਬੰਦੇ ਦੇ ਸਰੀਰ ਨੂੰ ਵਰਤਿਆ ਜਾਂਦਾ।
ਇਹ ਤਾਂ ਤੁਹਾਨੂੰ ਵੀ ਪਤਾ। ਅਗਰ ਉੱਥੇ ਕੋਈ ਰਿਲੇਸ਼ਨ ਕਿਸੇ ਦਾ ਬਣਦਾ ਤਾਂ ਕੰਸੈਂਟ ਨਾਲ ਹੀ ਬਣਦਾ ਨਾ।
ਕੰਸੈਂਟ ਨਾਲ ਹੁੰਦਾ।
ਠੀਕ ਹੈ, ਜਿੰਨੀ ਦੇਰ ਨਿਭੀ ਤੇਰੀ ਮੇਰੀ ਠੀਕ ਹੈ, ਨਹੀਂ ਤਾਂ ਤੂੰ ਆਪਣੇ ਰਾਹ, ਮੈਂ ਆਪਣੇ ਰਾਹ।
ਹੂੰ
ਕੋਈ ਕਿਸੇ ਨੂੰ ਪਰੇਸ਼ਾਨ ਤਾਂ ਨਹੀਂ ਨਾ ਕਰ ਰਿਹਾ।
ਹੂੰ
ਅੱਛਾ, ਇੱਥੇ ਹੁਣ ਬੜੇ ਸਾਰੇ ਕੇਸ ਇੱਦਾਂ ਦੇ ਸਾਹਮਣੇ ਆ ਰਹੇ ਆ, ਮਤਲਬ ਅਕਸਰ ਹੀ ਇੱਦਾਂ ਕਿਸੇ ਲੜਕੇ ਲੜਕੀ ਦਾ ਰਿਲੇਸ਼ਨ ਸੀ, ਦੋਨੋਂ ਧਿਰਾਂ ਬਰਾਬਰ ਦੀ ਜ਼ਿੰਮੇਵਾਰ। ਮੈਂ ਪਹਿਲਾਂ ਤੁਹਾਨੂੰ ਇੱਦਾਂ ਗੱਲ ਕਹੀ ਹੈ ਵੀ ਮੈਂ ਨਾ ਮੁੰਡਿਆਂ ਦੇ ਹੱਕ 'ਚ ਨਾ ਕੁੜੀਆਂ ਦੇ ਹੱਕ 'ਚ, ਮੈਂ ਸੱਚ ਦੇ ਹੱਕ 'ਚ।
ਹੂੰ
ਬੜੇ ਸਾਰੇ ਕੇਸ ਇੱਦਾਂ ਦੇ ਹੁੰਦੇ ਆ, ਮੁੰਡਾ ਇਨੋਸੈਂਟ ਆ, ਕੁੜੀ ਉਹਨੂੰ ਬਲੈਕਮੇਲ ਕਰ ਰਹੀ ਹੈ।
ਹੂੰ
ਠੀਕ ਆ, ਈਵਨ ਕੁੜੀਆਂ, ਇੱਕ ਕੇਸ ਮੇਰੇ ਸਾਹਮਣੇ ਆ, ਤੁਸੀਂ ਯਕੀਨ ਮੰਨਿਓ ਵੀ ਉਹ ਲੜਕੀ ਇੱਕ ਵਾਰੀ ਉਹ ਪ੍ਰੈਗਨੈਂਟ ਹੋ ਗਈ, ਰਾਈਟ? ਉਹਦੇ ਬਾਅਦ ਉਹਨੇ ਜਿਹੜਾ ਬੇਸਿਕ ਕਿੱਟ ਹੁੰਦੀ ਹੈ ਜਿਹੜੀ ਸਾਡੀ ਪ੍ਰੈਗਨੈਂਸੀ ਦਾ ਟੈਸਟ ਕਰਨ ਲਈ, ਉਹ ਟੈਸਟ ਕੀਤਾ।
ਪ੍ਰੈਗਨੈਂਸੀ ਟੈਸਟ।
ਅਗਲੀ ਵਾਰੀ ਉਹਨੇ ਆਪਣੀ ਫੋਟੋ ਖਿੱਚ ਕੇ ਉਹ ਸੇਵ ਕਰ ਲਈ। ਉਹਦੇ ਬਾਅਦ ਉਹਨੇ ਤਿੰਨ ਚਾਰ ਵਾਰੀ ਉਸ ਮੁੰਡੇ ਨੂੰ ਦੁਬਾਰਾ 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 ਬਲੈਕਮੇਲ ਕੀਤਾ। ਠੀਕ ਹੈ, ਔਰ ਇੱਕ ਕੰਡੀਸ਼ਨ ਤੇ ਆ ਕੇ ਉਹ ਇਹ ਭੁੱਲ ਗਈ ਬਈ ਸ਼ਾਇਦ ਉਹਦੇ ਰਿਲੇਸ਼ਨ ਦੋ ਤਿੰਨ ਜਗ੍ਹਾ ਸੀਗੇ, ਦੋ ਤਿੰਨ ਮੁੰਡਿਆਂ ਨਾਲ ਸੀ।
ਹੂੰ ਦੋ ਤਿੰਨ।
ਔਰ ਇੱਕ ਜਗ੍ਹਾ ਤੇ ਆ ਕੇ ਉਹ ਇਹ ਭੁੱਲ ਗਈ ਵੀ ਇਸ ਮੁੰਡੇ ਨਾਲ ਪਿਛਲੇ ਇੰਨੇ ਟਾਈਮ ਤੋਂ ਮੈਂ ਰਿਲੇਸ਼ਨ 'ਚ ਨਹੀਂ ਆਈ ਜਿਹਨੂੰ ਮੈਂ ਬਲੈਕਮੇਲ ਕਰ ਰਹੀ ਹਾਂ। ਦੋ ਧਿਰਾਂ ਤਾਂ ਦੋਨੇ ਜ਼ਿੰਮੇਵਾਰ ਹੈ ਨਾ, ਜਿੱਥੇ ਮੁੰਡਿਆਂ ਦਾ ਕਸੂਰ ਉੱਥੇ ਕੁੜੀਆਂ ਦਾ ਵੀ ਕਸੂਰ ਹੈ।
ਹੂੰ ਮਤਲਬ ਉਹਦੇ ਨਾਲ ਫਿਜ਼ੀਕਲ ਕੰਟੈਕਟ ਚ ਆਈ ਹੀ ਨਹੀਂ ਤੇ ਉਹਨੂੰ ਵੀ ਬਲੈਕਮੇਲ।
ਫਿਜ਼ੀਕਲ ਕੰਟੈਂਟ 'ਚ ਨਹੀਂ, ਉਹਨੇ ਬਲੈਕਮੇਲ ਕਰ ਲਈ। ਕਿਉਂ? ਕਿਉਂਕਿ ਹੈ ਹੀ ਇੰਨੀ ਜਗ੍ਹਾ ਤੇ ਇੰਗੇਜ, ਪਤਾ ਹੀ ਨਹੀਂ ਹੈ। ਫਿਰ ਇਹਨੂੰ ਕਿਹੜੀ ਬਰਾਬਰਤਾ ਤੁਸੀਂ ਕਹਿ ਰਹੇ ਹੋ? ਕਿਹੜੇ ਔਰਤਾਂ ਦੇ ਹੱਕਾਂ ਦੀ ਗੱਲ ਕਰ ਰਹੇ ਹੋ? ਇਹ ਦੋਨੇ ਪਾਸੇ ਹੋ ਰਿਹਾ, ਮੁੰਡਿਆਂ ਵੱਲੋਂ ਵੀ ਹੋ ਰਿਹਾ, ਕੁੜੀਆਂ ਵੱਲੋਂ ਵੀ ਹੋ ਰਿਹਾ।
ਹੂੰ ਹੂੰ
ਪਰ ਮੇਰਾ ਕਹਿਣ ਦਾ ਮਤਲਬ ਅਸੀਂ ਜਾ ਕਿੱਧਰ ਨੂੰ ਰਹੇ ਹਾਂ, ਕਰ ਕੀ ਰਹੇ ਹਾਂ ਅਸੀਂ,
ਹੂੰ ਹੂੰ
ਹਨਾ? ਔਰ ਔਰ ਛੋਟੀਆਂ ਛੋਟੀਆਂ ਬੱਚੀਆਂ ਨਾਲ ਵੀ ਹੋ ਰਿਹਾ, ਆਪਾਂ ਪਹਿਲਾਂ ਜ਼ਿਕਰ ਕੀਤਾ। ਉਹ ਉੱਥੇ ਕਿਹੜਾ ਕਾਨੂੰਨ ਆ ਜਿਹੜਾ ਹੁਣ ਇਹ ਸਾਡੇ ਨਾਲ ਤਾਂ ਗਲਫ ਕੰਟਰੀ ਦੇ ਕਾਨੂੰਨ ਬਹੁਤ ਵਧੀਆ।
ਹੂੰ
ਮੰਨ ਲਓ ਇੱਦਾਂ ਦਾ ਕੋਈ ਇਨਸੀਡੈਂਟ ਹੋਵੇ ਤਾਂ ਉਹ ਸ਼ਰੇਆਮ ਸਜ਼ਾ ਤਾਂ ਦਿੰਦੇ ਆ ਨਾ, ਤਾਂ ਕਿ ਹੋਰ ਦੇਖ ਕੇ ਸੌ, ਠੀਕ ਹੈ।
ਚੋਰੀ ਕਰਨ ਵਾਲੇ ਦੇ ਹੱਥ ਵੱਢ ਦਿੰਦੇ ਆ ਸਿੱਧਾ,
ਔਰ ਉੱਥੇ ਤੁਸੀਂ ਕਿਸੇ ਬੱਚੇ ਨਾਲ ਕਰਕੇ ਦਿਖਾਓ ਤਾਂ ਇੱਦਾਂ,
ਉਸੇ ਟਾਈਮ ਡੈਥ ਸੈਂਟੈਂਸ।
ਠੀਕ ਹੈ।